ਮੈਂ ਤਾਂ ਅੱਜ ਵੀ ਸਮਝ ਨਹੀਂ ਆਉਂਦੀ ਵੀ ਕਦ ਆਧ்கਾਟਨ ਕੀਤਾ ਕਬਰੀ ਪਾਇਆ 25 ਲੱਖ ਰੁਪਏ 25 ਲੱਖ 19000 ਦੀ ਗਰਾਟਿੰਗ ਕਦੋਂ ਆਈ 24 25 ਦੇ ਸੈਸ਼ਨ ਚ ਕਿਸੇ ਨੂੰ ਪਤਾ ਯਾਰ ਪਤਾ ਪਤਾ ਉਦੋਂ ਲੱਗਦਾ ਜਦੋਂ ਇੱਥੇ ਪਤਾ ਕਿਉਂਦਾ ਚਲੋ ਆਪਾਂ ਕੜਾ ਅੱਗੇ ਮੇਰੀ ਗੱਲ ਸੁਣੋ ਅੱਗੇ ਕੀ ਹੁੰਦਾ ਮੈਂ ਦੱਸਦਾ ਲੋਕਾਂ ਦੇ ਸਾਡੇ ਸਾਡੇ ਦੇ ਸਾਡੇ ਦੇ ਮੇਰੇ ਮੇਰੇ ਨਾਲ ਗੱਲ ਸੁਣੋ ਮੇਰਾ ਤਾਂ ਮੇਰੀ ਤਾਂ ਗੱਲ ਸੁਣ ਲੋ ਇਹ ਤਾਂ ਗੱਲ ਸੁਣ ਲੋ ਮੈਂ ਜਵਾਬ ਦੇਣਾ ਪਹਿਲਾਂ ਕਿਵੇਂ ਪਤਾ ਲੱਗਦਾ ਸੀ ਪਹਿਲਾਂ ਐ ਪਤਾ ਲੱਗਦਾ ਸੀ ਇਹ ਇੱਕ ਪਿੰਡ ਦਾ ਲੀਡਰ ਹੁੰਦਾ ਸੀ ਸਰਕਾਰ ਦਾ ਉਹਨੂੰ ਕੰਮ ਦਿੱਤਾ ਜਾਂਦਾ ਸੀ ਕੰਮ ਦੇ ਵਿੱਚੋਂ ਫੇਰ ਕਹਿੰਦੇ ਵੀ ਇੰਨੇ ਹੀ ਖਲਾਦੂ ਨੇ ਇੱਕ ਰੱਖ ਲਓ ਅਸੀਂ ਸਕੂਲ ਦੇ ਮੈਨੇਜਮੈਂਟ ਨੂੰ ਕੰਮ ਦਿੱਤਾ ਹੈ ਜਿਹੜੀ ਸਕੂਲ ਵਾਲਾ ਮਤਲਬ ਮਸਲਾ ਹੈ ਤੁਹਾਨੂੰ ਅਸੀਂ ਕਹ ਰਹੇ ਹਾਂ ਕਿ ਸਾਡੇ ਹਲਕੇ ਨੂੰ ਜ਼ਿੰਮੇਵਾਰਾਂ ਸਾਡੇ ਨਾਲ ਕੋਈ ਥੋੜਾ ਸੰਬੰਧ ਹੈ ਤੁਹਾਡੀ ਭੂਆ ਦਾ ਪੁੱਤ ਵੀ ਆ ਸਾਡੇ ਵੀ ਚਲੋ ਹੈਗੇ ਹੈਗੇ ਅਸੀਂ ਅੱਜ ਪਤਨੀ ਸਾਰੇ ਲੋਕ ਕਿਸੇ ਕਾਰਨ ਕਰਕੇ ਪਤਨੇ ਕਿ ਮੈਂ ਤੇ ਨਹੀਂ ਪਮਾ ਕੁਝ ਹੋ ਜਾਂਦਾ ਉਹ ਜਪਾ ਸਾਰੇ ਭਰਾ ਜੀ ਕਮੇਟੀ ਬੈਠੇ ਆ ਫੇਰ ਵੀ ਕੋਈ ਕਮੇਟੀ ਦਾ ਬਣਿਆ ਹੋ ਪਿੰਡ ਦੀ ਯਾਰ ਜੇ ਇੰਨਾ ਰੁਪਈਆ ਲੱਗਿਆ ਉਹ ਵੀ ਸਾਡਾ ਭਰਾ ਪਰਸ਼ੋਤ ਵੀ ਤੇ ਗੱਲ ਕਰੀ ਹੋਈ ਜਾਂ ਗੱਲ ਕਰੀ ਭਰਾ ਆ ਕੋਈ ਨਹੀਂ ਹੱਦ ਪਰ ਪਹਿਲਾਂ ਹੀ ਗੱਲ ਕਰਾਂਗੇ ਨਾ ਅੱਕਾਸ ਵੀ ਪਸਾਰ ਆ ਕਿਸਾਨ ਦਾ ਹੈਗਾ ਪਰ ਤੁਸੀਂ ਹੱਲ ਨਹੀਂ ਕਰਉ ਜੀ ਇਹਨਾਂ ਦੀ ਜ਼ਿੰਮੇਵਾਰੀ ਮੰਨ ਲਈ ਹੈ ਆਣਾ ਬਿਆਣਾ ਇੱਕ ਮਿੰਟ ਖੜ ਜੋ ਦੂਜੀ ਗੱਲ ਫੋੜ ਲੋਕ ਮਿੰਟ ਸਾਡੀ ਗੱਲ ਹੋਣੀ ਆ ਦੇਖੋ ਸਾਡਾ ਸਾਡਾ ਰੋਸ ਹੈ ਤੁਹਾਡੇ ਤਿੱਕਰ ਵੀ ਤੁਸੀਂ ਇਹ ਸੜਕੇ ਨਮੈਂਦੇ ਆਂ ਦੇਖੋ ਜੇ ਮੁੱਖ ਮੰਤਰੀ ਕੋਲੇ ਚਾਈਦਾ ਉੱਥੇ ਡਾਂਗਾ ਪੈਂਦੀ ਆ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਤੇ ਜੇ ਸੁਣਨ ਨੂੰ ਨਹੀਂ ਸੁਣਾਵਾਂਗੇ ਤਾਂ ਹੋਰ ਸੁਣਾਵਾਂਗੇ ਕਿਹਨੂੰ ਇਸ ਲਈ ਇਹ ਜਿਹੜੀ ਇਹਨਾਂ ਨੇ ਗੱਲ ਕਹੀ ਆ ਵੇਖੋ ਇਹ ਮੋਰਚੇ ਦਾ ਫੈਸਲਾ ਹੈ ਸਾਡਾ ਜੇ ਨਹੀਂ ਸਾਡਾ ਹੱਲ ਹੋਊਗਾ ਕਸੀ ਮਤਲਬ ਇਹ ਮੋਰਚੇ ਵੱਲ ਨਹੀਂ ਸਦਾ ਵੀ ਹਰੇਕ ਪਿੰਡ ਚ ਬੇਵਿਰੋਧ ਕਰਨੇ ਕਰਨਾ ਉਹ ਤਾਂ ਅਸੀਂ ਵਿਰੋਧ ਨਹੀਂ ਕਰ ਰਹੇ ਤੁਸੀਂ ਕਹਿੰਦਾ ਬਿਆਨ ਦੇ ਦਿਓ ਯਾਰ ਕਰ ਲੈਣ ਦੇ ਗੱਲਾਂ ਤੇਰੀ ਨਾ ਜਿਆਦਤ ਕਹਿੰਦਾ ਤੁਸੀਂ ਇਹ ਕਹਿੰਦੇ ਹੋ ਕਿ ਉਹ ਮੈਂ ਕਹਿੰਦਾ ਜੀ ਉਹ ਵੀ ਨਾ ਕੋਈ ਗੱਲ ਆ ਕੇ ਕਰੀ ਜਾਂਦਾ ਨਾ ਕੋਈ ਗੱਲ ਇਹ ਵੀ ਕੋਈ ਨਹੀਂ ਮਰਦਾ ਤੁਸੀਂ ਇਹ ਕਹਿੰਦੇ ਹੋ ਕਿ ਛੋਟੀਆਂ ਗੱਲਾਂ ਗਲਤ ਹੈ ਮੈਂ ਮਤਲਬ ਬਿਆਨ ਨਹੀਂ ਦੇ ਰਿਹਾ ਤਾਂ ਫਿਰ ਤੁਸੀਂ ਬਿਆਨ ਦਿਓ ਵੀ ਭਾਈ ਇਹ ਮਤਲਬ ਇਸ ਗੱਲ ਤੇ ਦੇਖੋ ਜਿਹੜੀ ਅੱਜ ਗੱਲ ਹੋਈ ਹੈ ਇਹ ਤਾਂ ਜਾ ਕੇ ਜਿਹੜਾ ਕੱਲੋ ਅਖਬਾਰ 'ਚ ਵੀ ਆਊਗਾ ਕਿ ਕਿਸਾਨ ਜਥੇਬੰਦੀਆਂ ਨਾਲ ਗੱਲ ਹੋ ਗਈ ਪ੍ਰਧਾਨ ਜੀ ਨਾਲ ਗੱਲ ਹੋਈ ਆ ਉਸ ਤੋਂ ਬਾਅਦ ਆ ਹਫਤੇ ਤੋਂ ਬਾਅਦ ਅਸੀਂ ਅਗਲੇ ਮਈ ਦੇ ਵਿੱਚ ਸੀਐਮ ਸਾਹਿਬ ਵੀ ਇੱਥੇ ਆ ਰਹੇ ਨੇ ਅਗਲੇ ਮਈ ਦਾ ਪ੍ਰੋਗਰਾਮ ਬਣਿਆ ਪਿਆ ਥੋੜੀਆਂ ਸਾਰੀਆਂ ਗੱਲਾਂ ਰੱਖਾਂ ਜਿਹੜਾ ਮਾੜਾ ਹੋਇਆ ਤਾਂ ਮਾੜਾ ਮਈ ਵੀ ਕਹਿੰਦੇ ਮਾੜਾ ਹੋਇਆ ਨਹੀਂ ਉਦੋਂ ਦਾ ਕਿੰਨਾ ਨੇ ਨੇੜੇ ਲੱਗਣ ਦੇਣਾ ਉਦੋਂ ਪਹਿਲਾਂ ਕੋਈ ਮੀਟਿੰਗ ਰੱਖੋ ਕਿਰਪਾ ਕਰਕੇ ਤੁਸੀਂ ਇਹਨੇ ਇੰਟਰਵਿਊ ਕਰੋ ਮਰਾਜਾ ਸੁਣੋ ਗੱਲ ਵਿੱਚ ਮੈਂ ਅੱਜ ਸੁਣੀ ਹੈ ਤੁਹਾਡੀ ਇਹ ਗੱਲ ਅੱਗੇ ਜਾ ਕੇ ਦੇਆ ਮੈਂ ਕੋਠੜੇ ਨੂੰ ਗੁਆਂਧ ਮਾਨ ਨੇ ਸਾਥ ਕੀ ਕਰਨਾ ਹੈ ਮੀਟਿੰਗ ਦੇਖ ਕੇ ਵਿਚਾਰੇ ਭੱਜ ਗਿਆ ਹਾਕੀ ਕਣਕਾਂ ਦਾ ਮਟੀਆਂ ਲੱਖੋ ਤੁਸੀਂ ਕਿੰਨੀ ਮੋਬਾਰਾ ਮੋਨੇ ਦਾ ਮਾਮਲਾ ਕਰਵਾਉਣਾ ਪਹਿਲਾਂ ਨਹੀਂ ਕੀਤਾ ਸਾਡੇ ਆਪ ਨੂੰ ਨਾ ਜਿਵੇਂ ਉਹਨਾਂ ਨੇ ਵੀ ਆਪੀ ਕਰਕੇ ਮੈਂ ਦੇਖੋ ਆਪਣੀ ਸਾਰੀਆਂ ਕਾਰਨਾਂ ਗੱਲ ਕਰਨਾ ਮੈਂ ਕਰੂੰਗਾ ਮੈਂ ਦੇਖੋ ਇਕੱਲਾ ਮੈਂ ਤੁਹਾਨੂੰ ਸਾਰੇ ਐਮਐਲ ਮਾਨੇ ਕੋਲ ਜਾ ਰਿਹਾ ਸਾਰੇ ਐਮਐਲਏ ਸਾਹਿਬ ਜਿੰਨੇ ਆ ਸਾਰੇ ਕੋਲ ਜਾ ਰਹੀਆਂ ਜੱਥੇ ਪਈਆਂ ਆ ਮੱਖ-ਮੱਖ ਹਲਕੇ ਦੇ ਪ੍ਰਧਾਨ ਜਾ ਰਹੇ ਆ ਸਾਰੇ ਜਾ ਕੇ ਕਿਉਂਕਿ ਅਸੀਂ ਜਿਹੜਾ ਸਾਡਾ ਜੀਕਾਰਦਾ ਵੀ ਇੱਥੇ ਕੋਈ ਰੋਲ ਸਾਡਾ ਰੋਲ ਸੈਂਟਰ ਸਰਕਾਰ ਨਹੀਂ ਛੋਟੀ ਸਰਕਾਰ ਦਾ ਕੋਈ ਰੋਲ ਨਹੀਂ ਪਰ ਛੋਟੀ ਸਰਕਾਰ ਵਿੱਚ ਵੱਧੂ ਦਾ ਅਟਾ ਚੈੱਕ ਦਾ ਆਪਾਂ ਗੱਲ ਹੀ ਕਹਿੰਦੇ ਆ ਦੇਖੋ ਸਾਡਾ ਦਿਲ ਕਰਦਾ ਵੀ ਆਪਾਂ ਆਪਸ ਵਿੱਚ ਰੋਜ਼ ਸਾਡੇ ਭਰਾ ਤੁਸੀਂ ਸਰਕਾਰ ਜੋ ਦੇਖੋ ਇਹ ਤਾਂ ਤੁਹਾਡੇ ਮੁੱਖ ਮੰਤਰੀ ਤੇ ਆਪਾਂ ਕਹਾਂਗੇ ਜਾ ਕੇ ਪਰ ਸਭ ਤੋਂ ਪਹਿਲਾਂ ਵੀ ਦੱਸਤਾ ਵੀ ਜਦੋਂ ਸਰਕਾਰ ਦੇ ਕੋਲ ਗਾਉਂਗੇ ਉਦੋਂ ਸਾਡਾ ਸਰਕਾਰ ਪਰ ਦੀ ਰੋਸ ਹੈਗੇ ਦੇਖੋ ਵੀ ਨਹੀਂ ਅਸੀਂ ਤਾਂ ਵੋਟਾਂ ਤੁਹਾਨੂੰ ਭਾਈਆਂ ਫੋਡੇ ਨਹੀਂ ਸਾਡਾ ਰੌਲਾ ਪਤਾ ਬਾਈ ਲੇਕਾ ਤੇ ਵਧ ਗਏ ਨਾ ਸੁਣੋਂਗੇ ਤੁਹਾਡੀ ਮਰਜੀ ਹੈ ਫਿਰ ਸਾਡੇ ਕੋਲ ਤਾਂ ਆਹ ਝੰਡੇ ਤੇ ਧਰਨਾ ਹੈ ਕਿੱਥੇ ਆਉਂਗੇ ਭੇਜਾਂਗੇ ਮਾਤਾ ਇੱਕ ਗੱਲ ਕਰੋ ਕੁੱਟਲ ਮਾਰ ਲਓ ਪੂਲੇ ਮਾੜੀ ਭੈਣੀ ਸਾਡੀ ਮੋਟਰਾਂ ਦੀਆਂ ਤਾਰਾਂ ਹੀ ਨਹੀਂ ਛੱਡਦੇ ਪੰਜਾਰੀ ਤਾਰਾਂ ਪਾਤੀ ਤੁਹਾਡੇ ਛੋਡੇ ਪਿੰਡਾਂ ਨੇ ਪੂਲਾ ਜਿੱਥੇ ਮੈਂ ਤਾਂ ਇੱਥੇ ਰੰਪਰੇ ਰਹਿਣਾ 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 ਬਾਜੀ ਮੇਰੇ ਕੋਲ ਆਇਆ ਤੂੰ ਦੱਸਿਆ ਸਾਡੇ ਫਿਰ ਉੱਥ ਦਾ ਹਿੱਸਾ ਉਹ ਰਾਤ ਨੂੰ ਛੇ ਕਿੰਨੇ ਮੇਰੇ ਕੋਲ ਆ ਜੀ ਤੁਸੀਂ ਜਾ ਕੇ ਦੇਖੋ ਬੁਰਾ ਹਾਲ ਆ ਸਾਡਾ ਬੁਰਾ ਮੇਰੇ ਕੋਲ ਆਏ ਤੂੰ ਆ ਕੇ ਦੂ ਮੈਂ ਮੈਨੂੰ ਮੈਂ ਕਹਿ ਦੂੰਗਾ ਬਹੁਤ ਤਾਰੀ ਗਏ ਆ ਜੀ ਅਸੀਂ ਮੇਰੇ ਕੋਲ ਨੇੜੇ ਨਹੀਂ ਹੁਣ ਮੇਰੇ ਕੋਲ ਕਦੇ ਆਇਆ ਤੂੰ ਮਰਾਜ ਪੰਡ ਮੇਰੇ ਕੋਲ ਕਿਤੇ ਆ ਦਰਵਾਜ਼ੇ ਖੁੱਲਿਆ ਜਾ ਪਤਾ ਨਹੀਂ ਸਾਡੀ ਥੋੜੀ ਪੜੀ ਆਗੇ ਆਪ ਦੇਖੋ ਜੀ ਹੱਥ ਕਰਦੇ ਬੇਟਾ ਜੇ ਤਾੜਦਾ ਕਰ ਮਾਂ ਐਸੇ ਸਿਰ ਤਾੜਦਾ ਕਰ ਕਿਉਂਦਾ ਬਾਤ ਆ ਮੇਰੀ ਉਮਰ ਵੀ ਚੰਗੀ ਲੱਗੇ ਸਿਰ ਤੇ ਸਿਰ ਤੇ ਕਰਕੇ ਹੱਲ ਕਰਿਓ ਕੋਈ ਸਾਨੂੰ ਉਹ ਸਿਰ ਤੇ ਹੱਥ ਧਰ ਕੇ ਤੋਰਿਆ ਸੀ ਤੁਹਾਨੂੰ ਤੁਹਾਡੇ ਨਾਲ ਖੜੀ ਗਿਆ ਜਿਹੜਾ ਆਪਾਂ ਸੀ ਤਾਂ ਜਿੱਤਿਆ ਕਿਉਂ ਵੀ ਹੁਣ ਵੀ ਕਰਕੇ ਰੱਖੇ ਜਦੋਂ ਬਾਟਰ ਬਾਟਰ ਬਾਸ ਤੋਂ ਬੰਦਾ ਆਲਾ ਹੈ ਉਦੋਂ ਇਕੱਠੇ ਸੀ ਆਪਾਂ ਤੁਸੀਂ ਹੁਣ ਹਵਾ ਚ ਉੱਚੀ ਜਾਓਗੇ ਨਹੀਂ ਨਹੀਂ ਮਾਰਕ ਪੈ ਗਿਆ ਤੁਹਾਡਾ ਨਹੀਂ ਨਹੀਂ ਹੈਗਾ ਤੁਹਾਨੂੰ ਮਿਲਿਆ ਕਿ ਨਾਲ